ਤੁਸੀਂ ਦੇਖ ਰਹੇ ਹੋ ਕੋਰਸਪੋਂਡੈਂਟਸ ਵਰਲਡ। ਜੇਕਰ ਗੱਲ ਕਰੀਏ ਸ਼ਹਿਰ ਵਿੱਚ ਚੱਲ ਰਹੀਆਂ ਵੱਡੀ ਗਿਣਤੀ ਜਗਾੜੂ ਰੇਹੜੀਆਂ, ਜਿਨ੍ਹਾਂ ਨੂੰ ਬੰਦ ਕਰਨ ਦੇ ਲਈ ਜਿਹੜੇ ਛੋਟੇ ਹਾਥੀ ਨੇ, ਉਹਨਾਂ ਦੀ ਟਰੱਕ ਆਪਰੇਟਰ ਯੂਨੀਅਨ ਇੱਥੇ ਆਈ ਹੋਈ ਆ। ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਮਿਲ ਕੇ ਮੰਗ ਪੱਤਰ ਦੇਣਗੇ। ਕੀ ਕੀ ਉਹਨਾਂ ਦੀਆਂ ਸਮੱਸਿਆਵਾਂ ਨੇ, ਗੱਲਬਾਤ ਕਰ ਲੈਂਦੇ ਹਾਂ ਤੇ ਜਾਣਦੇ ਹਾਂ। ਸਾਡੇ ਨਾਲ ਪ੍ਰਧਾਨ ਜੀ ਨੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਜਿਹੜੀ ਜਗਾੜੂ ਰੇਹੜੀਆਂ ਦੀ ਸਮੱਸਿਆ ਆ ਰਹੀ ਆ, ਕੀ ਇਸ ਕਾਰਨ ਆ ਵੀ ਸਰਕਾਰ ਜਗਾੜੂ ਰੇਹੜੀਆਂ ਨੂੰ ਬੰਦ ਕਰਨ ਦੇ ਲਈ ਬੰਦ ਨਹੀਂ ਕਰ ਸਕੀ ਜੀ?
ਇਹ ਸ਼੍ਰੀਮਾਨ ਜੀ ਵੋਟ ਰਾਜ ਆ, ਸਭ ਤੋਂ ਵੱਡੀ ਗੱਲ। ਇਹ ਵੋਟ ਰਾਜ ਕਰਕੇ ਸਾਨੂੰ ਇਹ ਮਤਲਬ ਪਰੇਸ਼ਾਨੀ ਦੇ ਰਹੇ ਨੇ। ਅਗਰ ਕਾਨੂੰਨ ਦੇ ਹਿਸਾਬ ਨਾਲ ਦੇਖੀਏ, ਇੱਕ ਮੋਟਰਸਾਈਕਲ ਦੇ ਉੱਪਰ ਤਿੰਨ ਬੰਦੇ ਅਲਾਓ ਨਹੀਂ ਹੈਗੇ, ਚਲਾਨ ਕੱਟਦੇ ਨੇ, ਬੌਂਡ ਕਰਦੇ ਨੇ। ਪਰ ਇਹ ਜਗਾੜੂ ਰੇਹੜੀ ਦੇ ਇੱਕ ਟਈਆ ਐਕਸਟਰਾ ਲਾ ਲਿਆ, ਜਿਹਨੂੰ ਆਪਾਂ ਟਾਇਰ ਕਹਿੰਦੇ ਹਾਂ। ਇਹ ਜਗਾੜੂ ਰੇਹੜੀ ਨੂੰ ਧੜੱਲੇ ਨਾਲ ਚਲਾ ਰਹੇ ਨੇ, ਬਿਨਾਂ ਬਿੱਲ ਵਾਲਾ ਅਤੇ ਬਿਨਾਂ ਮਤਲਬ GST ਵਾਲਾ ਮਾਲ, ਸਾਰਾ ਦੋ ਨੰਬਰ ਦਾ ਧੰਦਾ ਇਹ ਜਗਾੜੂ ਰੇਹੜੀਆਂ 'ਤੇ ਹੁੰਦਾ। ਅਤੇ ਅਗਰ ਕੋਈ ਮਤਲਬ ਕੰਮ ਇਹਨਾਂ ਨੂੰ ਘੇਰੇ, ਇਹਨਾਂ ਦੀ ਚੈਕਿੰਗ ਕਰੇ, ਤਾਂ ਇਹਦੇ ਵਿੱਚੋਂ ਬਹੁਤ ਜਿਹੜੇ ਡੂੰਘੇ ਰਾਜ ਨੇ ਉਹ ਨਿਕਲਣਗੇ।
ਤੁਹਾਨੂੰ ਕੀ ਲੱਗਦਾ, ਜਿਹੜੇ ਛੋਟੇ ਹਾਥੀ ਨੇ, ਇਸ ਤੋਂ ਇਲਾਵਾ ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਜਿਹੜੇ ਵਾਹਨ ਨੇ ਉਹਨਾਂ ਦੀ ਯੂਨੀਅਨਾਂ ਨਾਲ ਨੇ ਅਤੇ ਕਿੰਨੇ ਸ਼ਹਿਰ ਦੇ ਵਿੱਚ ਚੱਲ ਰਹੇ ਨੇ ਇਸ ਟਾਈਮ?
ਹਾਂਜੀ, ਜਿਵੇਂ ਪਿਛਲੇ ਲੰਬੇ ਸਮੇਂ ਤੋਂ ਘੋੜਾ ਰੇਹੜਾ ਚੱਲਦਾ ਹੁੰਦਾ ਜੀ, ਹੱਥਾਂ ਵਾਲੀ ਰੇਹੜੀ ਚੱਲਦੀ ਹੁੰਦੀ ਆ, ਉਹ ਯੂਨੀਅਨਾਂ ਦਾ ਵੀ ਇਹਨਾਂ ਨੇ ਕੰਮ ਖਤਮ ਕਰਤਾ ਜੀ, ਉਹ ਵੀ ਸਾਡੇ ਨਾਲ ਨੇ। ਜਿਵੇਂ ਹੁਣ ਛੋਟਾ ਹਾਥੀ ਪਿਕਅਪ ਯੂਨੀਅਨ, ਇਹ ਸਾਡੀ ਪਰੇਸ਼ਾਨ ਆ, ਕਿਉਂ ਸਾਡੇ ਤੋਂ ਵੀ ਪਰੇਸ਼ਾਨੀ ਇਹ ਆਉਂਦੀ ਆ ਦੂਜੀਆਂ ਗੱਡੀਆਂ ਨੂੰ ਜਿਹੜੇ ਵੱਡੀਆਂ ਨੇ, ਜਿਵੇਂ 407 ਆ, ਸਾਨੂੰ ਓਵਰਲੋਡ ਲੱਦਣਾ ਪੈਂਦਾ, ਸਾਡੀ ਮਜਬੂਰੀ ਆ। ਅੰਡਰਲੋਡ ਸਾਨੂੰ ਮਿਲਦਾ ਕੋਈ ਨਹੀਂ, ਅੰਡਰਲੋਡ ਤਾਂ 15-15 ਕੁਆਂਟਲ ਮਾਲ ਤਾਂ ਇਹੀ ਲਿਆਈ ਜਾਂਦੀਆਂ ਨੇ। ਸਾਨੂੰ 30 ਕੁਆਂਟਲ ਵਜਨ ਪਾਉਣਾ ਪੈਂਦਾ ਪਿਕਅਪ 'ਚ, 30 ਕੁਆਂਟਲ ਮਾਲ, ਹਾਲਾਂਕਿ 407 ਦਾ, ਉਹ ਵੀ ਸਾਡੇ ਤੋਂ ਮਤਲਬ ਸਾਡੇ ਨਾਲ ਨੇ, ਉਹਨਾਂ ਨੂੰ ਵੀ ਇਹ ਰੇਹੜੀਆਂ ਨੇ ਕੁੱਲ ਮਿਲਾ ਕੇ 5 ਕੁਆਂਟਲ ਤੋਂ ਲੈ ਕੇ ਜੀ 50 ਕੁਆਂਟਲ ਤੱਕ ਦੀ ਗੱਡੀ ਤੱਕ ਦਾ ਮਾਲ ਇਹ ਇਹਨਾਂ ਨੇ ਪਰੇਸ਼ਾਨ ਕਰਤਾ। ਅਗਰ 50 ਕੁਆਂਟਲ ਮਾਲ ਆ ਤਾਂ ਇਹ ਅਸੀਂ 5000 ਮੰਗਦੇ ਹਾਂ, ਇਹ 3000 'ਚ ਲੈ ਜਾਂਦੇ ਨੇ ਜੀ ਪੰਜ ਰੇਹੜੀਆਂ ਕਰਕੇ।
ਜਿਹੜੇ ਛੋਟੇ ਹਾਥੀ ਨੇ ਜਾਂ ਪਿਕਅਪ ਹੈਗੀਆਂ ਨੇ, ਫਿਲਹਾਲ ਕਿੱਥੋਂ ਸਮਾਨ ਚੱਕ ਰਹੇ ਨੇ? ਸ਼ਹਿਰ ਦੇ ਵਿੱਚ ਵਿੱਚ ਕਰਦੇ ਨੇ ਕਿ ਸ਼ਹਿਰ ਤੋਂ ਬਾਹਰ ਵੀ ਜਾਂਦੇ ਆ?
ਇਹ ਸ਼੍ਰੀਮਾਨ ਜੀ ਸ਼ਹਿਰ ਤੋਂ ਬਾਹਰ ਵੀ ਜਾਂਦੀਆਂ ਨੇ ਗੱਡੀਆਂ, ਟੈਕਸ ਪਾਸਿੰਗ ਅਸੀਂ ਭਰਦੇ ਹਾਂ, ਇਹਨਾਂ ਦੇ ਪੇਪਰ ਪੂਰੇ ਕਰਦੇ ਹਾਂ। ਪਰ ਇਸ ਟਾਈਮ ਤਾਂ ਸਾਡੀਆਂ ਗੱਡੀਆਂ ਬਿਲਕੁਲ ਮੰਦੇ ਦੀ ਮਾਰ 'ਚ ਨੇ। ਤੁਸੀਂ ਜਾ ਕੇ ਆਪਦੇ ਤੌਰ 'ਤੇ ਵੀ ਕਿਸੇ ਵੀ ਸਟੈਂਡ 'ਚ ਦੇਖਿਓ, ਤੁਹਾਨੂੰ 20-20, 25-25 ਗੱਡੀਆਂ ਖੜ੍ਹੀਆਂ ਮਿਲਣਗੀਆਂ। ਕਾਰੋਬਾਰ ਠੱਪ ਨੇ ਜੀ। ਅਗਰ ਅਸੀਂ ਸਵਾਰੀ ਲੱਦਦੇ ਹਾਂ, ਚਲੋ ਗੈਰ ਕਾਨੂੰਨੀ ਆ ਸਵਾਰੀ ਸਾਡੇ ਵਾਸਤੇ, ਪਰ ਹੁਣ ਅਸੀਂ ਕਰੀਏ ਤਾਂ ਕਰੀਏ ਕੀ? ਸਾਨੂੰ ਤਾਂ ਭੋਗਾਂ ਦੀਆਂ ਸਵਾਰੀਆਂ ਰਹਿ ਗਈਆਂ, ਜਾਂ ਮਤਲਬ ਕਿਸੇ ਦੀ ਮਰਗਤ 'ਤੇ ਜਾਣਾ ਤਾਂ ਛੋਟਾ ਹਾਥੀ ਜਾਂਦਾ, ਕੋਈ ਪ੍ਰਸ਼ਾਸਨ ਦਾ ਧਰਨਾ ਤਾਂ ਅੱਗੇ ਸਾਡਾ ਘੇਰ ਕੇ ਉਹ ਚਲਾਨ ਕੱਟਦੇ ਨੇ। ਸਾਨੂੰ ਚਲਾਨ ਦੀ ਵੀ ਬੜੀ ਤੰਗੀ ਹੈ ਜੀ।
ਮੁੱਖ ਮੰਤਰੀ ਪੰਜਾਬ ਅਤੇ ਟਰਾਂਸਪੋਰਟ ਮਿਨਿਸਟਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਪਣੇ ਟਰਾਂਸਪੋਰਟ ਮਿਨਿਸਟਰ ਨੇ ਜਿਹੜੇ, ਉਹਨਾਂ ਨੂੰ ਵੀ ਮਿਲੇ ਹਾਂ, ਕਰਦੇ ਹਾਂ ਜੀ, ਕਰਦੇ ਹਾਂ ਜੀ। ਸਾਨੂੰ 2 ਸਾਲ ਹੋ ਗਏ ਮਿਲਿਆਂ ਨੂੰ, 2 ਸਾਲ ਦੇ ਵਿੱਚ ਕੋਈ ਹੱਲ ਨਹੀਂ ਜੀ, ਸਿਰਫ ਲੋਲੀਪੋਪ ਨੇ ਜਿਹੜੇ ਅਸੀਂ ਇਹਨਾਂ ਦੇ ਲੋਲੀਪੋਪ ਲੈ ਲੈ ਕੇ ਅੱਕ ਚੁੱਕੇ ਹਾਂ। ਤਾਂ ਹੀ ਅਸੀਂ 26 ਤਰੀਕ ਨੂੰ ਇਹਨਾਂ ਦੇ ਗੇਟ ਦੇ ਮੂਹਰੇ ਗੱਡੀਆਂ ਖੜ੍ਹਾ ਕੇ ਇਹਨਾਂ ਨੂੰ ਚਾਬੀਆਂ ਸਮਾ ਕੇ ਜਾਵਾਂਗੇ ਵੀ ਇਹਨਾਂ ਦੀਆਂ ਕਿਸ਼ਤਾਂ ਵੀ ਤੁਸੀਂ ਭਰਿਓ ਜੀ ਅਤੇ ਇਹਨਾਂ ਦੇ ਪੇਪਰ ਵੀ ਤੁਸੀਂ ਕਰਿਓ ਪੂਰੇ।
ਤੁਹਾਡੇ ਕੋਲ ਹੋਰ ਕੀ ਹੱਲ ਆ? ਕਿਉਂਕਿ ਧਰਨਾ ਤੁਸੀਂ ਲਾ ਕੇ ਪਹਿਲਾਂ ਵੀ ਦੇਖਿਆ, ਕੋਈ ਹੱਲ ਨਹੀਂ ਨਿਕਲਿਆ। ਕੀ ਲੱਗਦਾ ਵੀ ਸਰਕਾਰ ਐਸਾ ਕੀ ਕਰੇ ਜਿਹਦੇ ਨਾਲ ਜਿਹੜੇ ਪਿਕਅਪ ਹੈਗੀਆਂ ਨੇ ਜਾਂ ਛੋਟੇ ਹਾਥੀ ਆ ਪ੍ਰੋਪਰ ਚੱਲ ਸਕਣ?
ਹਾਂਜੀ, ਹੱਲ ਦੇਖੋ ਸ਼੍ਰੀਮਾਨ ਜੀ, ਤਕਲੀਫ ਦੇ ਵਿੱਚ ਬੰਦੇ ਨੂੰ ਹੱਲ ਹੁੰਦਾ ਕੋਰਟ। ਅਸੀਂ ਮਾਨਯੋਗ ਹਾਈ ਕੋਰਟ ਤੋਂ ਵੀ ਕੇਸ ਜਿੱਤ ਚੁੱਕੇ ਹਾਂ, ਉਹਦੀ ਵੀ ਕੋਈ ਸੁਣਵਾਈ ਨਹੀਂ ਕਰ ਰਿਹਾ ਪ੍ਰਸ਼ਾਸਨ। ਕਿੰਨਾ ਕੁ ਅਸੀਂ ਭੱਜੀਏ? ਆਮ ਬੰਦਾ ਰੋਟੀ ਕਮਾਵੇ ਜਾਂ ਦੋ ਨੰਬਰ ਦੇ ਧੰਦੇ ਮਗਰ ਭੱਜੇ, ਅਸੀਂ ਕੁਛ ਨਹੀਂ ਕਰ ਸਕਦੇ, ਅਸੀਂ ਤਾਂ ਫਿਰ ਇਹਨਾਂ ਨੂੰ।
ਲਗਾਤਾਰ ਜਗਾੜੂ ਰੇਹੜੀਆਂ ਦਾ ਜਾਲ ਫੈਲਿਆ ਹੋਇਆ, ਜੋ ਕਿ ਇਹਨਾਂ ਛੋਟੇ ਹਾਥੀ ਵਾਲਿਆਂ ਦਾ ਅਤੇ ਪਿਕਅਪ ਵਾਲਿਆਂ ਦਾ ਜਿਹੜਾ ਰੁਜ਼ਗਾਰ ਹੈ ਲਗਾਤਾਰ ਖੋਹ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਇਸ ਮਾਮਲੇ ਦੇ ਵਿੱਚ ਕੀ ਕਰਦੀ ਹੈ। ਜਿਵੇਂ ਕਿ ਪ੍ਰਧਾਨ ਜੀ ਨੇ ਕਿਹਾ ਕਿ ਮਾਣਯੋਗ ਹਾਈ ਕੋਰਟ ਵੱਲੋਂ ਜਿਹੜਾ ਕੇਸ ਕੀਤਾ ਸੀ, ਉਹ ਵੀ ਜਿੱਤਿਆ ਜਾ ਚੁੱਕਿਆ ਹੈ। ਜੇਕਰ ਮਾਣਯੋਗ ਹਾਈ ਕੋਰਟ ਦੇ ਜਿੱਤੇ ਹੋਏ ਕੇਸ ਦੇ ਬਾਵਜੂਦ ਇਹ ਹਾਲਾਤ ਨੇ, ਤਾਂ ਇਹਨਾਂ ਦਾ ਤਾਂ ਰੱਬ ਹੀ ਰਾਖਾ ਹੈ। Bureau report, correspondents world.